ਹਾਂਜੀ, ਮੇਰਾ ਨਾਮ ਸਰਬਜੀਤ ਕੌਰ, ਪਿੰਡ ਗੁਰਦਾਸ ਨੰਗਲ, ਮੌਜੂਦਾ ਸਰਪੰਚ, ਆਮ ਆਦਮੀ ਪਾਰਟੀ। ਹਾਂਜੀ, ਰਾਤੀ ਨਾ ਮੇਰੇ ਕੋਲ ਸਾਢੇ ਸੱਤ ਵਜੇ ਦਾ ਕਰੀਬ ਦਾ ਟਾਈਮ ਹੋਣਾ, ਸੱਤ ਵਜੇ ਦਾ, ਮੇਰੇ ਕੋਲ ਨਾ ਕੁਝ ਪਿੰਡ ਦੇ ਲੋਕ ਆਏ ਤੇ ਉਹਨਾਂ ਦੱਸਿਆ ਵੀ ਜਿਹੜੀ ਕਣਕ ਆ ਸਾਨੂੰ ਘੱਟ ਮਿਲ ਰਹੀ ਆ। ਤੇ ਮੈਂ ਜਦੋਂ ਮੌਕੇ ਦੇ ਉੱਤੇ ਗਈ ਆ, ਦਰਵਾਜ਼ਾ ਬੰਦ ਸੀਗਾ। ਇਹ ਚਿੰਮਾ ਸਾਬਕਾ ਸਰਪੰਚ ਸੀਗਾ, ਜਿਹਦਾ ਇਹਦਾ ਪਹਿਲਾਂ ਦਾ ਸ਼ਿਕਾਇਤਾਂ ਬਹੁਤ ਸੀਗੀਆਂ, ਪਹਿਲਾਂ ਵੀ ਲੋਕ ਕਰਦੇ ਆਏ ਨੇ, ਪਰ ਰਾਤ ਜਿਹੜਾ ਸੀਗਾ ਉਹ ਸਹੀ ਮੌਕਾ ਸੀਗਾ ਤੇ ਲੋਕਾਂ ਦੇ ਕਹਿਣ ਤੇ ਮੈਨੂੰ ਜਾਣਾ ਪਿਆ। ਜਦੋਂ ਮੈਂ ਜਾ ਕੇ ਦਰਵਾਜ਼ਾ ਖੁਲਾਇਆ ਤੇ ਜਦੋਂ ਕਿ ਸਰਕਾਰ ਨੇ ਸਾਨੂੰ ਹੁਣ ਜਿਹੜੀ ਆ ਉਹ ਕਣਕ ਵਾਸਤੇ ਜਿਹੜੀ ਆ ਨਵੀਆਂ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕਰਾਈਆਂ ਵਾ, ਲੇਕਿਨ ਇਹ ਰਾਤ ਪੁਰਾਣੀ ਮਸ਼ੀਨ ਤੇ ਹੀ ਕਣਕ ਤੋਲ ਕੇ ਦੇ ਰਹੇ ਸੀ। ਮੈਂ ਪੂਰੀ ਵੀਡੀਓ ਮੇਰੇ ਕੋਲ ਇੱਕੀ ਮਿੰਟ ਦੀ ਹੈ ਔਰ ਪੱਚੀ ਸੈਕਿੰਡ ਦੀ, ਇੱਕ ਦਸ ਮਿੰਟ ਦੀ ਹੈ, ਜਿਹੜੀ ਕਿ ਅਪਲੋਡ ਨਹੀਂ ਹੋ ਰਹੀ ਫੇਸਬੁੱਕ ਤੇ, ਤੇ ਮੈਂ ਆਪਣਾ ਪੂਰਾ ਡਾਟਾ ਦਵਾਂਗੀ। ਤੇ ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤੇ ਤੀਹ ਕਿਲੋ ਕਣਕ ਸੀ, ਅਹ ਰਮੇਸ਼ ਕੁਮਾਰ ਸੀ ਕੋਈ, ਤੀਹ ਕਿਲੋ ਕਣਕ ਸੀ ਤੇ ਜਦ ਕਿ ਉਹਦੀ ਉਨੱਤੀ ਕਿਲੋ ਤੇ ਕੰਡੇ ਤੇ ਜਿਹੜੀ ਤੋਲੀ ਗਈ ਹੈ ਤੇ ਵੀਡੀਓ ਅਪਲੋਡ ਹੋਈ ਹੈ। ਫਿਰ ਜਦੋਂ ਪੁਰਾਣੀ ਮਸ਼ੀਨ ਸੀ, ਮੈਂ ਇਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਪੁਰਾਣੀ ਮਸ਼ੀਨ ਦੇ ਉੱਤੇ ਜਿਹੜਾ ਉਹ ਅਹ, ਕਣਕ ਜਿਹੜੀ ਉਹ ਦੇ ਕਿਉਂ ਦੇ ਰਹੇ ਹੋ, ਜਦ ਕਿ ਨਵੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰੋਵਾਈਡ ਕਰਾਈਆਂ ਨੇ। ਉਸ ਤੋਂ ਬਾਅਦ ਦੇਖੋ, ਮੈਂ ਫਿਰ ਉਹ ਮੌਕੇ ਦੇ ਉੱਤੇ ਵੀਡੀਓ ਬਣਾਈ ਹੈ, ਇਹ ਅੰਦਰੋਂ ਮਸ਼ੀਨ ਕੱਢ ਕੇ ਲਿਆਏ ਨੇ, ਫਿਰ ਇਹਨਾਂ ਨੇ ਜਿਹੜੀ ਉਹ ਮਸ਼ੀਨ ਲਗਾਈ, ਮੇਰੇ ਸਾਹਮਣੇ ਲਗਾਈ ਔਰ ਸੱਠ ਕਿਲੋ ਦੀ ਅਠਵੰਜਾ ਕਿਲੋ ਕਣਕ ਨਿਕਲਣ ਡਈ ਹੈ। ਲੇਕਿਨ ਇਹ ਗਰੀਬ ਮਾਰ ਆ ਸਾਨੂੰ, ਆਹ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਕਰਪਸ਼ਨ ਦੇ ਖਿਲਾਫ ਆ ਤੇ ਇਹ ਨਹੀਂ ਹੋਣਾ ਚਾਹੀਦਾ। ਹਾਂਜੀ, ਬਹੁਤ ਸਾਰੇ ਲੋਕ ਸੀ ਉਸ ਟਾਈਮ ਤੇ, ਤੀਹ ਚਾਲੀ ਲੋਕ ਸੀਗੇ ਜਿਹੜੇ ਵੀਡੀਓ ਦੇ ਵਿੱਚ ਵੀ ਸੀ ਔਰ ਉਹਨਾਂ ਨੇ ਆਵਾਜ਼ ਵੀ ਉਠਾਈ ਵੀ ਹਾਂ, ਸਾਡੇ ਨਾਲ ਗਲਤ ਕੰਮ ਹੁੰਦਾ ਵਾ, ਕਿਉਂਕਿ ਉਹਨਾਂ ਨੇ ਪਹਿਲਾਂ ਮੈਨੂੰ ਇਨਫੋਰਮ ਕੀਤਾ ਵੀ ਤੁਸੀਂ ਆਓ ਮੌਕੇ ਤੇ। ਅੱਜ ਤੱਕ ਉਹ ਕਹਿੰਦੇ ਜਿਹੜੇ ਵੀ ਸਰਪੰਚ ਨੂੰ ਅਸੀਂ ਕਹਿਣ ਗਏ ਆ, ਲੇਕਿਨ ਅੱਜ ਤੱਕ ਕੋਈ ਮੌਕੇ ਤੇ ਨਹੀਂ ਪਹੁੰਚਿਆ। ਲੇਕਿਨ ਮੈਨੂੰ ਆਪਣੀ ਜਨਤਾ ਦੀ ਆਵਾਜ਼, ਜਿਨ੍ਹਾਂ ਲੋਕਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਆ, ਮੈਂ ਉਹਨਾਂ ਦੀ ਸਹਾਇਤਾ ਨਾਲ ਹੀ ਬਣੀ ਆ। ਇਸ ਕਰਕੇ ਮੈਨੂੰ ਉਹਨਾਂ ਦੇ ਕਹਿਣੇ ਤੇ ਜਾਣਾ ਪਿਆ ਔਰ ਜਦ ਮੈਂ ਉੱਥੇ ਜਾ ਕੇ ਵੇਖਿਆ, ਵਾਕਈ ਕਰਪਸ਼ਨ ਹੋ ਰਹੀ ਸੀ। ਤੇ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਸਾਨੂੰ ਗਰੀਬਾਂ ਦੇ ਹੱਕ ਵਿੱਚ ਲੜਨਾ ਚਾਹੀਦਾ, ਨਾ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰੀਏ, ਨਾ ਕਿ ਮਾਰੀਏ।
ਔਰ ਬਹੁਤ ਸਾਰੇ ਲੋਕ ਸੀ ਜਿਹੜੇ ਆਪੋਜ਼ਿਟ ਪਾਰਟੀ ਦੇ ਸੀ, ਜਿਹੜੇ ਮੇਰੇ ਤੋਂ ਹਾਰੇ ਸੀ, ਉਹ ਵੀ ਉੱਥੇ ਉਹਨਾਂ ਨੇ ਫੋਨ ਕਰਕੇ ਬੁਲਾ ਲਏ। ਮੇਰੀ ਮੌਕੇ ਤੇ ਇੰਸਪੈਕਟਰ ਨਾਲ ਗੱਲ ਕਰਾਈ ਗਈ, ਲੇਕਿਨ ਉਹ ਇੰਸਪੈਕਟਰ ਨੇ ਮੌਕੇ ਤੇ ਕਹਿਤਾ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ। ਮੈਂ ਉਸ ਟਾਈਮ ਤੇ ਰੋਹ ਚ ਭੜਕੀ ਸੀ। ਮੈਂ ਕਿਹਾ ਕਿ ਤੁਸੀਂ ਕਿਉਂ ਕਰ ਰਹੇ ਇਹ ਗਲਤ ਕੰਮ? ਤੇ ਉਸ ਟਾਈਮ ਤੇ ਇੰਸਪੈਕਟਰ ਨਾਲ ਗੱਲ ਕਰਾਈ, ਇੰਸਪੈਕਟਰ ਨੇ ਸਾਫ਼ ਮੁੱਕਰ ਗਏ। ਉਹਨਾਂ ਦਾ ਨੰਬਰ ਉਸ ਟਾਈਮ ਦੀ ਕਾਲ ਕਢਾ ਕੇ ਦੇਖੀ ਜਾਏ ਸਾਬਕਾ ਸਰਪੰਚ ਚਿਮਨ ਕੁਮਾਰ ਕੋਲੋਂ, ਤੇ ਉਸ ਟਾਈਮ ਦੀ ਕਾਲ ਜਿਹੜੀ ਹੈ ਕਿ ਉਹ ਦੇਖਿਆ ਜਾਵੇ ਕਿ ਇਹ ਮੌਕੇ ਦਾ ਸਾਡਾ ਇੰਸਪੈਕਟਰ ਹੀ ਜਾਂ ਮੇਰੇ ਨਾਲ ਇਹਨੇ ਝੂਠ ਬੋਲਿਆ। ਤੇ ਇਹ ਕਿਤੇ ਨਾ ਕਿਤੇ ਕਰਪਸ਼ਨ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ। ਉਹ ਵੀ ਮੁੱਕਰ ਗਏ, ਉਹ ਕਹਿੰਦੇ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ, ਜਦ ਕਿ ਇਹਨਾਂ ਨੇ ਚਿਮਨ ਕੁਮਾਰ ਨੇ ਮੇਰੇ ਨਾਲ ਇੰਸਪੈਕਟਰ ਦੀ ਗੱਲ ਕਰਾਤੀ। ਜਦੋਂ ਮੈਂ ਇਹਨਾਂ ਨੂੰ ਪੁੱਛਤਾਛ ਕੀਤੀ ਆ, ਇਹ ਮੌਕੇ ਦੇ ਉੱਤੇ ਅੰਦਰ ਵੜ ਗਿਆ, ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ, ਪਰ ਜਨਤਾ ਮੇਰੇ ਨਾਲ ਖੜੀ ਸੀ ਜਿਨ੍ਹਾਂ ਨੂੰ ਕਣਕ ਘੱਟ ਮਿਲੀ ਸੀ। ਉਸ ਟਾਈਮ ਤੇ ਮੌਕੇ ਤੇ ਜਿਹੜੀਆਂ ਦੋ ਕਣਕਾਂ ਤੋਲੀਆਂ ਜਾ ਰਹੀਆਂ ਸੀ, ਇੱਕ ਸੱਠ ਕਿਲੋ ਵਿੱਚੋਂ ਅਠਵੰਜਾ ਕਿਲੋ ਨਿਕਲੀ ਜਿਹੜੀ ਵੀਡੀਓ ਅਪਲੋਡ ਕੀਤੀ ਹੈ, ਤੇ ਇੱਕ ਦੇ ਵਿੱਚੋਂ ਤੀਹ ਕਿਲੋ ਚ ਉਨੱਤੀ ਕਿਲੋ ਕਣਕ ਜਿਹੜੀ ਸੀਗੀ ਉਹ ਨਿਕਲ ਰਹੀ ਸੀ, ਜਦ ਕਿ ਮਸ਼ੀਨ ਨਵੀਂ ਲਾਈ ਨਹੀਂ ਸੀ, ਉਹ ਫਿਰ ਬਾਅਦ ਚ ਲੱਗੀ ਆ, ਅੰਦਰੋਂ ਕੱਢ ਕੇ ਲਿਆਂਦੀ ਗਈ ਆ। ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਹੈ। ਨਹੀਂ, ਉਹ ਜਾਣ ਬੁੱਝ ਕੇ ਘੱਟ ਦਿੱਤੀ ਜਾਂਦੀ ਹੈ ਜੀ। ਮਸ਼ੀਨ 'ਚ ਖਰਾਬੀ ਕਿੱਦਾਂ ਕੀ ਹੋ ਸਕਦੀ ਹੈ, ਦੱਸੋ ਮੈਨੂੰ ਪਹਿਲਾਂ। ਜੇ ਮਸ਼ੀਨ 'ਚ ਖਰਾਬੀ ਕੀਤੀ ਹੁੰਦੀ ਤਾਂ ਮਸ਼ੀਨ ਨੇ ਉਹ ਦਾਣੇ ਜਿਹੜੇ ਵੱਧ ਦੱਸਣੇ ਸੀ, ਉਹ ਉਹਦਾ ਜਿਹੜਾ ਤੋਲ ਸੀ ਉਹ ਅਹ, ਤੀਹ ਕਿਲੋ ਦੀ ਜਗ੍ਹਾ ਤੇ ਇਕੱਤੀ ਕਿਲੋ ਬਣਨਾ ਸੀ, ਲੇਕਿਨ ਉਹ ਕ- ਬਿਲਕੁਲ ਨਾਰਮਲ ਮਸ਼ੀਨ ਹੈ, ਉਹਦੇ ਤੇ ਦਾਣੇ ਹੀ ਘੱਟ ਪਾਏ ਗਏ ਸੀ। ਜਦੋਂ ਅਸੀਂ ਬੁੱਕਾਂ ਦੇ ਨਾਲ ਉਹਦੇ ਵਿੱਚ ਦਾਣੇ ਪਾਏ ਆ, ਉਹ ਵੀ ਵੀਡੀਓ ਸਾਡੇ ਕੋਲ ਜਿਹੜੀ ਬੁੱਕਾਂ ਨਾਲ ਦਾਣੇ ਪਾਏ ਆ, ਉਹ ਬੁੱਕਾਂ ਨਾਲ ਦਾਣੇ ਪਏ ਗਏ, ਤੀਹ ਕਿਲੋ ਪੂਰੇ ਹੋ ਗਏ। ਤੇ ਜੇ ਉਹ ਵਾਧਾ ਘਾਟਾ ਹੁੰਦਾ ਤਾਂ ਫਿਰ ਉਹ ਇਕੱਤੀ ਕਿਲੋ ਬੋਲਦੀ ਨਾ, ਫਿਰ ਉਹ ਤੀਹ ਕਿਲੋ ਬਰਾਬਰ ਕਿੱਦਾਂ ਰਹਿ ਗਈ? ਇਹਦਾ ਮਤਲਬ ਘੱਟ ਪਾਏ ਗਏ ਸੀ ਦਾਣੇ। ਹਾਂਜੀ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਹੋ ਗਿਆ ਪਿੱਛੇ ਉਹਨੂੰ ਖਤਮ ਕਰ ਦਈਏ। ਇਹ ਸਾਡੇ ਗਰੀਬਾਂ ਦਾ ਹੱਕ ਆ। ਬਹੁਤ ਸਾਰੇ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਆ, ਉਹ ਕਣਕ ਦੇ ਨਿਰਭਰ ਨੇ, ਔਰ ਉਹਨਾਂ ਵਾਸਤੇ ਉਹਨਾਂ ਨੂੰ ਅਹਿਮੀਅਤ ਪਤਾ ਆ ਕਿ ਕਿਲੋ ਕਣਕ ਦੀ ਕੀਮਤ ਕੀ। ਜਦੋਂ ਮੰਨ ਲਓ ਤੁਸੀਂ ਸੌ ਕਿਲੋ ਦੇ ਵਿੱਚੋਂ ਤੁਸੀਂ ਤਿੰਨ ਸੌ ਡੇਢ ਸੌ ਰੁਪਏ ਦਾ ਘਪਲਾ ਕਰ ਗਏ, ਉਹਨਾਂ ਵਾਸਤੇ ਤੇ ਮੁਸ਼ਕਲ ਆਉਂਦੀ ਹੈ ਕਿ ਨਹੀਂ? ਉਹਨਾਂ ਦੇ ਜਿਹੜੇ ਬੱਚੇ ਦੋ ਦੋ ਤਿੰਨ ਤਿੰਨ ਬੱਚੇ ਖਾਣ ਵਾਲੇ, ਅਸੀਂ ਹੋ ਸਕੇ ਤੇ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਮੰਗ ਕਰਕੇ ਕੁਝ ਵੱਧ ਪ੍ਰੋਵਾਈਡ ਕਰਾਈਏ, ਨਾ ਕਿ ਉਹਨਾਂ ਦੀ ਕਣਕ ਵਿੱਚੋਂ ਹੀ ਅਸੀਂ ਅਹ, ਆਪਣਾ ਗੁਜ਼ਾਰਾ ਕਰੀਏ।
ਮੇਰਾ ਨਾਮ ਚਮਨ ਲਾਲ ਹੈ ਜੀ, ਡੀਪੂ ਹੋਲਡਰ ਗੁਰਦਾਸ ਨੰਗਲ। ਇਹਦੇ ਬਾਰੇ ਕੁਝ ਸਭ ਮੇਰੇ ਸਾਰਾ ਕਣਕ ਬਿਲਕੁਲ ਸਹੀ ਦੇਣ ਦੇ ਆ, ਨਵੇਂ ਕੰਡੇ ਤੇ ਦੇਣ ਦੇ ਤੇ ਪੁਰਾਣੇ ਕੰਡੇ ਤੇ ਪਿਆ। ਰਾਤੀ ਆ ਕੇ ਇੱਕ ਦੋ ਅਨਸਰ ਲੈ ਕੇ ਤੇ ਆ ਕੇ ਇੱਥੇ ਧੱਕੇਸ਼ਾਹੀ ਕਰਤੀ ਜਾਂਦਾ, ਰੌਲਾ ਲਾ ਪਈ ਪਾਉਣਾ, ਅਸੀਂ ਚੁੱਪ ਕਰਕੇ ਖਲੋਤੇ ਵੇਖਦੇ ਰਹੇ। ਇਹ ਅੱਧਾ ਘੰਟਾ ਰੌਲਾ ਪਾਉਂਦੇ ਆ, ਕਣਕ ਤੁਸੀਂ ਘੱਟ ਦਿੰਦੇ ਉਹ ਕੁਝ ਜ਼ਿੰਦਗੀ ਕਿਤੇ ਦਸ ਗ੍ਰਾਮ ਘੱਟ ਕੇ ਵੀਹ ਗ੍ਰਾਮ ਘੱਟ, ਮਤਲਬ ਵੀ ਅੱਧਾ ਕਿਲੋ ਤੇ ਕਣਕ ਘੱਟ ਦੇਣ ਦਿਓ, ਜਦ ਕਿ ਸਾਰੇ ਬੰਦੇ ਕਹਿੰਦਾ ਇਹ ਕਣਕ ਬਿਲਕੁਲ ਸਹੀ ਲਈ ਆ। ਕੋਈ ਗੱਲ ਬਾਤ ਨਹੀਂ ਆਈ ਤੇ ਫਿਰ ਉਹਨੇ ਜਦੋਂ ਦੁਨੀਆ ਤੇ ਬੜੀ ਇਕੱਠੀ, ਇਹ ਕੋਈ ਗੱਲ ਕਰਦੀ ਆਪਣੇ ਤੌਰ ਤੇ ਆਪਣੀ ਪਾਪ ਬੁੱਕ ਤੇ ਚਲ ਗਈ। ਆਹੀਂ ਅੰਦਰ ਦੇ ਜ਼ਿੰਮੇਵਾਰ ਅਸੀਂ, ਇਹ ਗੇਟੋਂ ਬਾਹਰ ਜ਼ਿੰਮੇਵਾਰ ਨਹੀਂ। ਇਹ ਹੋ ਸਕਦਾ ਮਤਲਬ ਇਹ ਵਿੱਚ ਅੱਧਾ ਕਿਲੋ ਜਾਂ ਪੰਦਰਾਂ ਕਿ ਮੋਟੇ ਦਾਣੇ ਕੱਢ ਕੇ ਮੁੜ ਕੇ ਆ ਕੇ ਤੋਲੇ, ਬਾਹਰ ਦੀ ਗੱਲਾਂ ਬਾਹਰੋਂ ਲਿਆ ਕੇ ਦਿੰਦੇ ਸਾਰੇ ਕੀਤੇ ਆ। ਜੇ ਲੈ ਕੇ ਚੱਲ ਗਏ ਤਾਂ ਤੁਹਾਨੂੰ ਕੀ ਪਤਾ ਨਹੀਂ ਕੀ ਕੀਤਾ ਬਾਹਰ, ਕੀ ਨਹੀਂ ਕੀਤਾ।
ਚਾਰ ਪੰਜ ਜਣੇ ਮੁੰਡੇ ਨਾਲ ਹੈਗੇ ਤੇ ਬਾਕੀ ਨਿੱਕੇ ਨਿੱਕੇ ਨਿਆਣੇ ਦਾ ਅਗਲੇ ਦਾ ਰੌਲਾ ਲਾ ਵੀ ਪਾਣਾ ਲਾ ਲਈਆ ਉਹ ਲਾ ਵੀ, ਤੇ ਮੈਂ ਧੱਕੇ ਨਾਲ ਸਰਪੰਚੀ ਲਈ ਆ ਉਹ। ਤੇ ਇਹ ਇੱਕ ਕਰ ਵੀ ਇਹ ਮਤਲਬ ਇਲੈਕਸ਼ਨ ਤੇ ਸਾਡੇ ਮਤਲਬ ਆਪੋਜੀਸ਼ਨ ਸੀ ਤੇ ਇਸ ਕਰਕੇ ਸਾਡੇ ਦਾ ਸਾਰਿਆਂ ਨਾਲ ਖਾਰ ਖਾਂਦੀ ਆ। ਇਹਨਾਂ ਮੇਰੀ ਇਲੈਕਸ਼ਨ ਵਿੱਚ ਮਦਦ ਕਿਉਂ ਨਹੀਂ ਕੀਤੀ, ਇਸ ਕਰਕੇ ਖਾਰ ਖਾਂਦੀ। ਦੂਜੀ ਡੀਪੀ ਤੇ ਕਿਉਂ ਨਹੀਂ ਗਈ? ਮੈਂ ਦੂਜੀ ਡੀਪੀ ਤੇ ਕਿਉਂ ਗਈ? ਕਿਉਂਕਿ ਉਹਦਾ ਖਾਸ ਬੰਦਾ, ਉਹਨੇ ਇਹਦੀ ਮਦਦ ਕੀਤੀ, ਆਈ ਇਹਦੀ ਮਦਦ ਨਹੀਂ ਕੀਤੀ, ਇਸ ਕਰਕੇ ਸਾਡੇ ਨਾਲ ਖਾਰ ਖਾਂਦੀ ਆ। ਤੇ ਜਦ ਕਿ ਉਹ ਦੂਜਾ ਡਿਪੂ ਜੋ ਪਰਚੇ ਨਹੀਂ ਕਰਦਾ, ਸਾਡੇ ਕੋਲ ਜਿਹੜਾ ਉਹਨੇ ਉਸ ਵੇਲੇ ਪਰਚੀ ਕੱਟ ਕੇ ਦੇ ਦਿੱਤੀ ਆ। ਹੁਣ ਉਹਦੇ ਡਿਪੂ ਦੀਆਂ ਪਰਚੀਆਂ ਨੇ ਅਸੀਂ ਕੱਟਣ ਡਏ ਅਸੀਂ ਕਦੇ ਕਿਸੇ ਨੂੰ ਮੋੜਿਆ ਨਹੀਂ। ਕੰਮ ਬਿਲਕੁਲ ਸਹੀ ਚੱਲਣ ਡਿਆ, ਸਿਰਫ ਇੱਕ ਇਹ ਇਲੈਕਸ਼ਨ ਦੇ ਕਰਕੇ ਮੇਰੇ ਮੇਰੇ ਨਾਲ ਮਦਦ ਨਹੀਂ ਕੀਤਾ, ਬੜੇ ਚਿਰ ਦੀ ਡਈ ਸੀ ਕਰਨੇ ਤਾਂ, ਹੋਰ ਕੋਈ ਗੱਲਬਾਤ ਨਹੀਂ। ਮੇਰੇ ਕੋਲ ਚਾਲੀ ਸਾਲ ਲਗਭਗ ਹੈ। ਕੋਈ ਗੱਲਬਾਤ ਨਹੀਂ ਹੋਈ, ਸਾਰਾ ਪਿੰਡ ਸਹਿਮਤ ਆ ਮੇਰੇ ਨਾਲ। ਕੋਈ ਸ਼ਰਾਰਤੀ ਅਨਸਰ ਇਹਦਾ ਦੋ ਚਾਰ ਜਿਹੜੇ ਹੈਗੇ ਜਿਹਨਾਂ ਕੋ ਮਤਲਬ ਜਿਹੜਾ ਕਹਿਣ ਤੇ ਮਤਲਬ ਇਹਨੇ ਕੰਮ ਕੀਤਾ ਰਾਤੀ ਆਈ ਕੋਈ ਜਵਾਬ ਨਹੀਂ ਦਿੱਤਾ। ਬਾਹਰ ਕਿਤੇ ਮੋਟਰ ਭਰ ਕੇ ਬਾਹਰ ਕੱਢ ਲਓ, ਅੱਧਾ ਕਿਲੋ ਕਿਲੋ ਅੱਧਾ ਕਿਲੋ ਕੱਢ ਜਾਂਦੀ ਆ, ਬੁੱਕ ਭਰ ਕੇ ਕੱਢ ਲਓ। ਇਹ ਬਾਹਰੋਂ ਲਿਆ ਕੇ ਤੇ ਫਿਰ ਇਹਨਾਂ ਨਾਲ ਤੋਲੀ ਆ। ਪੁਰਾਣਾ ਕੰਡਾ ਸਾਡੇ ਕੋਲ ਪਿਆ ਲੱਗੇ ਕੰਪਿਊਟਰ, ਉਹ ਵੀ ਕੰਪਿਊਟਰ, ਇਹਦੀ ਕੰਪਿਊਟਰ ਦੇ ਤੋਲਣ ਦੇ, ਇਹਦੇ ਤੋਲਣ ਦੇ ਆ, ਦੋਵੇਂ ਕੰਡੇ ਪਏ ਆ। ਕੋਈ ਫਰਕ ਨਹੀਂ ਲੱਗਦਾ। ਇਹ ਅੱਜ ਦੋਵਾਂ ਪਾਸੇ ਤੋਲ ਕੇ ਗਈ, ਪੂਰੀ ਕਣਕ ਨਿਕਲੀ, ਕੋਈ ਚੱਕਰ ਨਹੀਂ। ਕੰਪਿਊਟਰ ਵਾਲੇ ਕੰਡਾ, ਪੁਰਾਣਾ ਵੀ ਕੰਡਾ ਹੈਗਾ, ਉਹ ਵੀ ਕੰਪਿਊਟਰ ਵਾਲਾ ਪਿਆ, ਦੂਜਾ ਕੰਡਾ ਕੋਈ ਨਹੀਂ। ਉਹ ਕਹਿੰਦਾ ਵੀ ਮਤਲਬ ਇਹ ਧੱਕੇ ਸਹੀ ਕਰਦੀ ਆ, ਸਿਰਫ ਵੋਟਾਂ ਦਾ ਮਤਲਬ ਚੱਕਰ ਆ, ਹੋਰ ਕੋਈ ਗੱਲ ਨਹੀਂ ਗੀ। ਇਹ ਕੋ ਆਪਣੇ ਸਾਡੇ ਪੰਜ ਮੈਂਬਰ ਇੱਕ ਪਾਸੇ ਆਏ ਨਾ ਚਾਰ ਮੈਂਬਰ ਆ। ਇਹ ਮਤਲਬ ਦਾ ਹਰਾਸਮੈਂਟ ਕਰਦੀ ਵੀ ਮੈਂਬਰ ਮੇਰੇ ਨਾਲ ਲੱਗਦੇ, ਕੋਈ ਲੱਗਦਾ ਨਹੀਂ ਪਿਆ ਦਾ ਪ੍ਰਬੰਧਕ ਲੱਗਾ ਦਾ, ਜਿਸ ਕਰਕੇ ਸਾਡੇ ਨਾਲ ਇਹ ਆਪਣੇ ਦਈਆ ਕਰਨਾ ਵਾਹੀਂ ਬਸ ਉਹਨੇ ਯਾਰ ਫਿਰ ਤੋਂ ਸਾਰੇ ਸਾਡੇ ਨਾਲ ਆ ਕੇ ਵੀ ਕੋਈ ਗੱਲ ਸਾਡੀ ਪੂਰੀ ਕਣਕ ਮਿਲ ਰਹੀ ਹੈ, ਕੋਈ ਗੱਲਬਾਤ ਨਹੀਂ। ਇਹ ਜਾਣ ਕੇ ਵੀਡੀਓ ਨੇ ਚਾੜਦੀ ਹੈ ਤੇ ਮੁੰਡੇ ਨੇ ਚਾੜਦੀ ਆ, ਹੋਰ ਕੋਈ ਗੱਲਬਾਤ ਨਹੀਂ ਹੋਈ। ਮੈਂ ਕਹਿਣਾ ਚਾਹੁੰਦਾ ਮਤਲਬ ਇਹ ਬਿਲਕੁਲ ਬੜੇ ਸੁਚੱਜੇ ਢੰਗ ਨਾਲ ਕੰਮ ਚੱਲਣ ਦੇ, ਜਾਣ ਕੇ ਵਿਘਨ ਪਾਉਂਦੀ ਵਿੱਚ, ਹੋਰ ਕੋਈ ਗੱਲਬਾਤ ਨਹੀਂ। ਸਿਰਫ ਲਾਗਤਬਾਜ਼ੀ ਕਰਕੇ ਪੰਚਾਇਤ ਦੇ ਇਲੈਕਸ਼ਨ ਕਰਕੇ ਦੂਜੀ ਡੀਪੀ ਤੇ ਕਿਉਂ ਨਹੀਂ ਗਈ, ਦੋ ਡੀਪੀ ਕਰਾ ਦੇ, ਇਹ ਕਿਉਂ ਨਹੀਂ ਗਈ? ਮੇਰਾ ਤਾਂ ਚਾਲੀ ਸਾਲਾਂ ਦੇ ਮਤਲਬ ਕੋਈ ਲਾਮਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ।